ਸੁਲਤਾਨਪੁਰ ਲੋਧੀ ਵਿੱਚ ਲੋਹੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਸਹੁਰੇ ਘਰ ਪਹੁੰਚੀ ਅਮਰੀਕੀ ਨਾਗਰਿਕ ਦੀ ਭੇਤ ਭਰੇ ਹਾਲਾਤ ਵਿੱਚ ਮੌਤ ਹੋਣ ਦਾ ਸਮਾਚਾਰ ਹੈ ਮੌਤ ਦੀ ਸੂਚਨਾ ਮਿਲਦੇ ਹੀ ਥਾਣਾ ਸੁਲਤਾਨਪੁਰ ਲੋਧੀ ਅਦੀਨ ਪੈਂਦੀ ਚੌਂਕੀ ਮੋਠਾਵਾਲ ਦੀ ਪੁਲਿਸ ਨੇ Laash ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਵਿੱਚ ਰਖਵਾ ਦਿੱਤਾ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਚੌਂਕੀ ਇੰਚਾਰਜ ਏਐਸਏ ਦਵਿੰਦਰ ਪਾਲ ਨੇ ਦੱਸਿਆ ਕਿ 30 ਸਾਲਾ ਅਮਰੀਕੀ ਨਾਗਰਿਕ 12 ਜਨਵਰੀ ਨੂੰ ਆਪਣੇ 5 ਸਾਲਾ ਬੇਟੇ ਦੇ ਨਾਲ ਅਮਰੀਕਾ ਤੋਂ ਆਪਣੇ ਸਹੁਰੇ ਘਰ ਆਈ ਸੀ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਔਰਤ 19 ਜਨਵਰੀ ਨੂੰ ਰਾਤ ਨੂੰ ਸੌਂ ਗਈ ਤੇ ਅਗਲੇ ਦਿਨ ਸਵੇਰੇ ਦੇਖਿਆ ਤਾਂ ਉਸ ਦੀ ਮੌਤ ਹੋ ਚੁੱਕੀ ਸੀ ਏਐਸਆਈ ਦਵਿੰਦਰਪਾਲ ਨੇ ਦੱਸਿਆ ਕਿ ਲਾਸ਼ ਪੋਸਟਮਾਰਟਮ ਕਰਵਾ ਕੇ ਵਾਰਸਾਂ ਨੂੰ ਸੌਂਪ ਦਿੱਤੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਅਜਿਹਾ ਮੈਂ ਏਐਸਆਈ ਦਵਿੰਦਰਪਾਲ ਜੀ ਇੰਚਾਰਜ ਹਾਂ ਕਿ ਮੋਟਾ ਲੱਗਾ ਹੈ ਕੱਲ ਇੱਕ ਜਗਦੇਵ ਸਿੰਘ ਸਾਨੂੰ ਜੀਤ ਸਿੰਘ ਨਾਨੂ ਮੱਲੀਆਂ ਦੇ ਰਹਿਣ ਵਾਲੇ ਨੇ ਸਾਨੂੰ ਉਹਨਾਂ ਨੇ ਕੱਲ ਸ਼ਾਮੀ 5:30 ਵਜੇ ਕੋਈ ਇਨਫੋਰਮ ਦਿੱਤੀ ਸੀ ਕਿ ਇਹਨਾਂ ਦੀ ਨੂ ਆ ਰਾਜੀਵ ਕੁਮਾਰ ਇਹ ਅਮਰੀਕਨ ਸਿਟੀਜ਼ਨ ਨੇ ਤੇ ਇਹ ਤਾਂ ਬੇਟਾ ਵੀ ਉੱਥੇ ਅਮਰੀਕਾ ਜੀ ਰਹਿ ਰਿਹਾ ਕੱਚੇ ਤੌਰ ਤੇ ਤੇ ਇਹ ਲੇਡੀ ਜਿਹੜੀ ਪੱਕੇ ਤੌਰ ਤੇ ਜੀ ਰਹੀ ਆ ਤੇ 12 ਤਰੀਕ ਨੂੰ ਇਹ ਲੇਡੀ ਜਿਹੜੇ ਨੋ ਇਹਨਾਂ ਦੀ ਆਪਣੇ ਬੇਟੇ ਦੇ 5 ਸਾਲ ਦੇ ਬੇਟਾ ਸੀ ਉਹਦੇ ਨਾਲ ਅਮਰੀਕਾ ਤੋਂ ਉੱਥੇ ਆਈ ਸੀ ਕਿ ਇਹਨਾਂ ਦੇ ਕੋਲ ਰਹਿਣ ਵਾਸਤੇ ਤੇ 19 ਤਰੀਕ ਦੀ ਰਾਤ ਨੂੰ ਜਦੋਂ ਇਹ ਇਹਨਾਂ ਦੇ ਸਟੇਟਮੈਂਟ ਦੇ ਮੁਤਾਬਕ ਜਦੋਂ ਅਸੀਂ ਉਹ ਲਾਕ ਕਮਰੇ ਸੌਂਗੇ ਆ ਇਹਨਾਂ ਦੀ ਨੂ ਰਾਜਦੀਪ ਕੋਲ ਲਾਕ ਕਮਰਸਟਰੀ ਆਪਣੇ ਬੇਡੇ ਸੋਹੇ ਜੀ ਤੇ ਮਾਰਨਿੰਗ ਉੱਠ ਕੇ ਦੇਖਿਆ ਤੇ ਉਹਦੀ ਹਿਲਜੁਲ ਨਹੀਂ ਸੀ ਹੋ ਰਹੀ ਬੋਡੀ ਚ ਫਿਰ ਇਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਠਾ ਕੇ ਤੇ ਇਹਨਾਂ ਨੇ ਉਹਦੀ ਬੋਡੀ ਚੈੱਕ ਕੀਤੀ ਡੈਥ ਹੋ ਚੁੱਕੀ ਸੀ ਦੀ ਡੈਡ ਬੋਡੀ ਨੂੰ ਪਹਿਲਾਂ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਨ ਵਾਸਤੇ ਸਿਦਾਂ ਦੋਨਾ ਮੋਰਚੀ ਜਮ੍ਹਾਂ ਕਰਾਤਾ ਸੀ ਤੇ ਕੱਲ ਲੈ ਕੇ ਇਹਨਾਂ ਨੇ ਸਿਵਲ ਹਸਪੀਟਲ ਜਮ੍ਹਾਂ ਕਰਾ ਕੇ ਸਾਨੂੰ ਇਨਫਾਰਮੇਸ਼ਨ ਦਿੱਤੀ ਸੀ ਕਿ ਸultanpur ਪੁਲਿਸ ਨੂੰ ਸਾਨੂੰ ਜੀ ਤੇ ਉਹਦੇ ਵਾਸਤੇ ਕੱਲ ਅਸੀਂ 174 ਦੀ ਕਾਰਵਾਈ ਕੀਤੀ ਹੈ ਜੀ ਅੱਜ ਦਾ ਪੋਸਟਮਾਰਟ ਲੇਡੀ ਦਾ ਕਰਵਾ ਕੇ ਤੇ ਡੈੱਡ ਬੋਡੀ ਨਾਲ ਹਵਾਲੇ ਕੀਤੀ ਹੈ ਗਾਂ ਕੇ ਇਹ ਪੋਸਟਮਾਰਟ ਰਿਪੋਰਟ ਤੋਂ ਬਾਅਦ ਆਪਾਂ ਫੇਰ ਸਹੀ ਰੱਤਾ ਬਾਰੇ ਦੇਖਾਂਗੇ ਜੀ ਕੀ ਹੈ ਮੌਕੇ ਤੇ ਪਹੁੰਚੇ ਸੀ ਬੋਡੀ ਦੇ ਕੀ ਲੱਛਨ ਜਦ ਤੁਸੀਂ ਦੇਖਿਆ ਇਹ ਬਿਲਕੁਲ ਠੀਕ ਆ ਜੀ ਬੋਡੀ ਜਿਸ ਤਰ੍ਹਾਂ ਹੈਗੀ ਸੀ ਉਹ ਤਾਂ ਨਾਰਮਲ ਹੀ ਆ ਪਰ ਅਸੀਂ ਸੜਾ ਫਿਰ ਵੀ ਇਸ ਬਾਰੇ ਪੋਸਟਮਾਰਟ ਕਰਵਾ ਕੇ ਪਰ ਪੋਸਟਮਾਰਟ ਕਰਾਉਣ ਤੋਂ ਬਾਅਦ ਹੀ ਆਪਾਂ ਸਹੀ 10 29 ਨਾਲ ਜਿਹੜਾ ਅਮਰੀਕੀ ਅਮਰੀਕਾ ਦੇ ਹਸਬੰਦ ਆ ਰਹੇ ਨੇ ਇਹ ਲੜਕੀ ਦੀ ਉਮਰ 30 ਸਾਲ ਦੀ ਹੈ ਜੀ ਔਰ ਬੋਰਡ ਦਾ ਕੱਟਨ ਕੀਤਾ ਗਿਆ ਬੋਰਡ ਦਾ ਕੱਟਨ ਕਰਾ ਕੇ ਯਾ ਕਿੰਨੇ ਡਾਕਟਰਾਂ ਦਾ ਬੋਰਡ ਜਿਹੜਾ ਤਿੰਨ ਡਾਕਟਰਾਂ ਦਾ ਬੋਰਡ ਬੈਠਾ ਜੀ ਯਾ ਕਿੰਨੇ ਸਾਲ ਪਹਿਲਾਂ ਹੋਇਆ ਸੀ 8 ਸਾਲ ਪਹਿਲਾਂ ਯਾ ਹੋਇਆ ਇਹਨਾਂ ਦਾ ਪਿਛੋਂ ਹਮ ਤਿੰਨੇ ਡਾਕਟਰਾਂ ਦਾ ਬੋਰਡ ਇਹਨਾਂ ਦਾ ਤਿੰਨ ਤਿੰਨ ਡਾਕਟਰਾਂ ਦਾ ਬੋਰਡ ਬੈਠਾ ਅੱਛਾ ਜੀ ਤਾਂ ਫਿਲਹਾਲ ਕੀ ਕਾਰਵਾਈ ਹੈ ਫਿਲਹਾਲ ਪੋਸਟਵਾਨ ਨੂੰ ਕਰਵਾ ਦਿੱਤਾ ਜੀ ਅਸੀਂ ਤੇ ਪੋਸਟਵਾਨ ਰਿਪੋਰਟ ਆਉਣ ਤੋਂ ਬਾਅਦ ਆਪਾਂ ਜਿੱਥੇ ਵੀ ਜੋ ਵੀ ਹਾਲਾਤ ਸਰਕਮਸਟੈਂਸੀਸ ਹੋਣਗੇ ਉਸ ਦਾ ਸਾਹਮਣਾ ਕਰੀਏ ਕੋਈ ਇੰਸ਼ੋਰੈਂਸ ਵੀ ਹੈ ਇਸ ਇਲੈਕਟ੍ਰੀਕੀ ਦਾ ਹਾਲੇ ਤੱਕ ਮੇਰੇ ਕੋਲ ਸਵਾ ਮਿਸਲ ਤੇ ਇਸ ਪੰਦੀਜਾ ਦੈਨਿਕ ਸਵੇਰਾ ਟੀਵੀ ਦੇ ਲਈ ਸੁਲਤਾਨਪੁਰ ਲੋਧੀ ਤੋਂ ਸਿਮਰਨਜੀਤ ਸਿੰਘ ਦੀ ਰਿਪੋਰਟ